ਮੈਂ ਭਾਈ ਨਾਲ ਗੱਲ ਕਰ ਰਿਹਾ ਸੀ ਇੱਕ ਮਿੰਟ ਲੱਗਾ ਉਹਨੀ ਜਾਨੂੰ ਤਾਂ ਗੱਡੀ ਢੋ ਗਏ ਇੱਕ ਮਿੰਟ ਲੱਗਾ।
ਕੀ ਆ ਇਹਨਾਂ ਦਾ ਨਾਂ ਹਾਰ
ਭਾਜੀ ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ ਇੱਕ ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ ਇੱਕ ਮਿੰਟ ਨਹੀਂ ਹੋਇਆ ਪੂਰੀ
ਕਰਕੇ ਉਟਰ ਮਾਰਨਾ ਕਿ
ਗੱਡੀ
ਮਾਰਕੀਟ ਗਵਾਹ ਜੇ
ਤੈਨੂੰ ਤੇ ਸੜਕ ਦੇ ਲੋਕ ਡੀਕਦੇ ਰਹਿਣਾ
ਗੱਡੀ ਤੁਹਾਡੀ ਕਿੱਥੇ ਲੱਗੀ ਸੀ
ਭਾਈ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੀ, ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਉੱਥੇ ਟੋਕ ਦੀ ਸਾਹਮਣੇ ਅਸੀਂ
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਆ ਹਾਈਪਰ ਹੋਈ ਜਾਂਦਾ ਹੈਗਾ ਇੱਥੇ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ ਆਹ ਗੱਲ ਹੀ ਕਦੀ ਗੱਡੀ ਲੱਗੇ ਹੁੰਦਾ ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ ਭਾਈ ਫਾਈਨ ਮੈਂ ਕਰਨ ਲਈ ਤਿਆਰ ਆ ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ? ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ ਤੇ ਕੀ ਇੱਕ ਮਿੰਟ ਕੀ
ਸੀਟ ਬੈਲਟ ਲਾਈ ਆ?
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਅਸੀਂ ਪਾਰ ਕੀਤੀ ਆ ਇਹ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ ਕਦੀ ਕੁਝ ਕਰਦਾ
ਲਈ ਨਹੀਂ ਆ ਤੂੰ ਦੇ ਲਾਇਸੈਂਸ ਤੂੰ ਲਾਇਸੈਂਸ ਲੈ ਤੂੰ ਕੰਪਲੇਂਟ ਕਰਦਾ ਤੂੰ ਗੱਡੀ ਉਤਾਰ।
ਸਾਰਾ ਕੁਝ ਹੈਗਾ ਸਾਰੀ ਪਬਲਿਕ
ਤੂੰ ਫਿਰ ਵੀ ਤੂੰ ਕੰਪਲੇਂਟ ਕਰਦੀ ਹੈ ਇਹਦਾ ਕੰਪਲੇਂਟ ਕਰਦੀ, ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰਦੇ ਫਿਰ ਵੇਖਦਾ ਮੈਂ ਨਾ ਇਹਦੇ ਕੋਲ ਲਾਇਸੈਂਸ
ਸਾਰੀ ਪਬਲਿਕ ਚ ਦਿਖਾ ਤੇਰਾ ਲਾਇਸੈਂਸ ਕਿੱਥੇ ਆ? ਭਾਈ ਜਮਾ ਆਏ ਆ ਨਹੀਂ ਜਮਾ ਕਦੋਂ ਹੋਇਆ ਸਾਡੇ ਵੀ ਆ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ ਸਾਡੇ ਵੀ ਸਾਡੇ ਵੀ ਜਮਾ ਸਾਡੇ ਵੀ ਜਮਾ ਇਹ ਕਿਹੜੀ ਗੱਲ ਆ ਮੈਂ ਤੇ ਲਾਇਸੈਂਸ ਮੰਗਿਆ ਨਹੀਂ ਫਿਰ ਤੂੰ ਗੱਡੀ ਲਾਇਸੈਂਸ ਮੰਗਿਆ ਨਹੀਂ
ਕਿਹੜਾ ਜ- ਕੌਣ ਜਮਾ ਕਰਦਾ ਕੌਣ ਜਮਾ ਕਰਦਾ? ਕੌਣ ਜਮਾ ਕਰਦਾ? ਤੂੰ ਲਾਇਸੈਂਸ ਤੂੰ ਲਾਇਸੈਂਸ ਵਿਖਾ ਮੌਕੇ ਤੇ। ਤੂੰ ਲਾਇਸੈਂਸ ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਬੇ ਗੱਡੀ ਤੇ ਬੈਠਾ ਥੋ ਅਥਾਰਟੀ ਨਹੀਂ ਹੈਗੀ ਤੇਰੇ ਕੋਲ ਹੈ
ਗੱਡੀ ਕਿਹੜੀ ਹੈ ਪਿੱਛੇ ਕਰ ਦੇ ਗੱਡੀ ਬਹੁਤ ਆ।
ਸਿੰਘ ਭਾਜੀ ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ?
ਕੀ ਗੱਲ ਹੋਈ ਆ?
ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਕਿਹਾ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਏਦਾਂ ਕਿੱਦਾਂ ਮੈਂ ਲੈ ਜਾਣ ਗੱਡੀ ਤੁਸੀਂ ਹੈਂ? ਧੱਕਾ ਹੈ?
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ
ਇਹਨੂੰ ਚਾਬੀ
ਭਾਈ
ਭਾਜੀ
ਕੱਢਣ ਕੋਈ ਹੈ ਘਰ
ਅਥਾਰਟੀ
2 ਮਿੰਟ ਤੁਸੀਂ ਬੋਲਿਆ ਨਾ ਤੁਸੀਂ ਬੋਲਣ ਇੱਕ ਹੱਥੀ ਪੈਣ ਦਾ, ਠੀਕ ਆ?
ਇਹ ਚਾਬੀ ਕੱਢ ਹੱਥੀ ਪੈਣ ਡਿਆ ਉਹਦੇ
ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ, ਭਾਜੀ 20 ਰਾ ਬੈਲਟ ਲਾਵਾਂਗੇ ਤੇ ਲਾਵਾਂਗੇ ਤੇ ਇਹ ਦੱਸੋ।
ਇੱਕ ਮਿੰਟ ਤੇ ਉਤਰਨਾ ਗੱਡੀ ਚੜਨਾ
ਇਹ ਕਹਿੰਦੇ ਪਹਿਲਾਂ ਲਾਇਸੈਂਸ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ, ਗੱਲ ਕਰਨ
ਯਾਰ ਤੈਨੂੰ ਕੀ ਅਧਿਕਾਰ
ਆਹੋ ਬੈਲਟ ਤਾਂ ਲਾਣੀ ਪੈਣੀ ਹੈ।
ਦੇ ਆਣਾ। ਐਵੇਂ
ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ ਤੈਨੂੰ ਕਿਉਂ ਨਹੀਂ ਲਾਣੀ ਪੈਣੀ ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾਂ
ਤੇ ਤੂੰ ਗੱਡੀ ਰਾਹ ਚ ਲਾ ਦੇ ਗੱਡੀ ਰਾਹ ਚ ਲਾ ਦੇ।
ਕਾਨੂੰਨ ਤਾਂ ਸਾਰੇ ਵਾਸਤੇ ਇੱਕੋ ਹੈ ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ ਕਾਨੂੰਨ ਸਾਰੇ ਵਾਸਤੇ ਇੱਕੋ ਹੈ।
ਹੈ ਕਾਨੂੰਨ ਤੇਰੇ ਲਈ ਵੱਖਰਾ ਹੈ ਤੂੰ
ਤੂੰ ਸੀਟ ਬੈਲਟ
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ?
ਸੀਟ ਬੈਲਟ ਨਾ ਲਾ ਮੈਂ ਗੱਡੀ ਲਾ।